ਕੇਸ ਦਰਜ ਹੋਇਆ, ਐਫ ਆਈ ਆਰ ਦਰਜ ਹੋਈ ਦਸੰਬਰ ਦੋ ਹਜ਼ਾਰ ਇੱਕੀ ਦੇ ਵਿੱਚ, ਵੀਹ ਦਸੰਬਰ ਨੂੰ।
ਵੀਹ ਦਸੰਬਰ ਨੂੰ।
ਤੇ ਵੀਹ ਦਸੰਬਰ ਦੋ ਹਜ਼ਾਰ ਇੱਕੀ ਤੋਂ ਲੈ ਕੇ ਤੇ ਹੁਣ ਅਸੀਂ ਪੱਚੀ 'ਚ ਖੜੇ ਹਾਂ, ਸੋ ਮੋਰ ਦੈਨ ਚਾਰ ਇਅਰਸ। ਇਹ ਕੋਈ ਪ੍ਰੋਵੀਜ਼ਨ ਨਹੀਂ ਹੈਗਾ ਤੇ ਕੋਈ ਰਿਕੁਆਇਰਮੈਂਟ ਨਹੀਂ ਹੈਗੀ ਤੇ ਕੋਈ ਤਰੀਕਾ ਨਹੀਂ ਹੈਗਾ ਕਿ ਤੁਸੀਂ ਐਫ ਆਈ ਆਰ ਦਰਜ ਕਰਕੇ ਤੇ ਚਾਰ ਸਾਲ ਤੱਕ ਉਹਦੀ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਕਰ ਸਕਦੇ। ਇਹਦਾ ਮਤਲਬ ਹੈ ਜਾਂ ਤੁਸੀਂ ਇੰਟਰਸਟਿਡ ਨਹੀਂ ਹੈਗੇ, ਜਾਂ ਤੁਸੀਂ ਟਾਈਮ ਪਾਸ ਕਰ ਰਹੇ ਹੋ, ਜਾਂ ਉਸ ਕੇਸ ਦੇ ਵਿੱਚ ਕੁਝ ਹੈ ਨਹੀਂ। ਇਹਨਾਂ ਵਿੱਚੋਂ ਕੋਈ ਨਾ ਕੋਈ ਚੀਜ਼ ਹੈ। ਜਾਂ ਤੁਸੀਂ ਉਹਨੂੰ ਹੈਲਪ ਕਰ ਰਹੇ ਹੋ, ਜਾਂ ਉਸ ਕੇਸ ਦੇ ਵਿੱਚ ਕੁਝ ਹੈ ਨਹੀਂ, ਜਾਂ ਤੁਸੀਂ ਕਰਨਾ ਨਹੀਂ ਚਾਹੁੰਦੇ, ਜਾਂ ਤੁਸੀਂ ਕਰ ਨਹੀਂ ਸਕਦੇ। ਦੋ ਹਜ਼ਾਰ ਇੱਕੀ ਦੇ ਵਿੱਚ ਦਸੰਬਰ ਦੇ ਵਿੱਚ ਐਫ ਆਈ ਆਰ ਲੌਜ ਹੁੰਦੀ ਹੈ। ਤੁਹਾਡੇ ਕੋਲ ਬੰਦਾ ਆ ਗਿਆ, ਸਰੈਂਡਰ ਹੋ ਗਿਆ, ਕੋਰਟ ਦੇ ਵਿੱਚ ਤੁਸੀਂ ਇੰਟਰੋਗੇਟ ਨਹੀਂ ਕਰਦੇ। Can you can you explain this? Tomorrow, if at all ਜੇ ਚਾਰਜ ਸ਼ੀਟ ਫਾਈਲ ਹੁੰਦੀ ਹੈ, the I O will be asked, the department will be asked ਕਿ ਤੁਸੀਂ ਜਿਸ ਟਾਈਮ ਸਰੈਂਡਰ ਹੋਇਆ ਇਹ ਬੰਦਾ, ਤੁਸੀਂ ਇੰਟਰੋਗੇਟ ਕਿਉਂ ਨਹੀਂ ਕੀਤਾ? ਜੇ ਇੰਟਰੋਗੇਸ਼ਨ ਨਹੀਂ ਸੀ ਕਰਨਾ, ਫਿਰ ਉਹਦੀ ਅਰੈਸਟ ਵੀ ਨਹੀਂ ਸੀ ਬਣਦੀ, ਫਿਰ ਸਰੈਂਡਰ ਵੀ ਕਰਨ ਦੀ ਲੋੜ ਨਹੀਂ ਸੀ। So this is a mess. The person responsible for the mess is Government of Punjab, and Government of Punjab, only one person who should ensure it, and that is the Chief Minister, nobody else.